ਚਲਾਉਣ ਦਾ ਗੀਤ ਸੁਣਦੇ ਆ। ਪਿੱਛੇ ਜਿਹੇ ਇੱਕ ਗਾਇਕ ਦਾ ਗੀਤ ਆਇਆ ਸੀ, ਜਿਹਨੇ ਦੇਹੜਨੀਆਂ ਹਿੱਕਾ ਉਹ ਲਸੰਸ ਨਹੀਂਓ ਲੈਂਦੇ। ਹੁਣ ਸਾਡੇ ਬੱਚਿਆਂ ਨੇ ਉਹੋ ਜਿਹੇ ਗੀਤ ਸੁਣੇ ਵੀ ਅਸੀਂ ਤੇ ਹਿੱਕਾਂ ਜਿਹੜੀਆਂ ਦੇਹੜ ਕੇ ਰੱਖ ਦੇਣੀਆਂ, ਸਾਨੂੰ ਲਸੰਸ ਦੀ ਲੋੜ ਹੀ ਕੋਈ ਨਹੀਂ ਹੈ। ਤੇ ਉਹੀ ਅੱਜ ਕੱਲ੍ਹ ਹਾਲਾਤ ਤੁਸੀਂ ਦੇਖੋ, ਅੱਜ ਮੈਗਜ਼ੀਨ ਦੇ ਵਿੱਚ, ਅਖਬਾਰ ਦੇ ਵਿੱਚ ਫਰੰਟ ਪੇਜ ਦੇ ਉੱਤੇ ਜਿਹੜੀ ਖਬਰ ਆਈ ਹੈ, ਕੀ ਹੈ, ਦਿਲ ਹਿਲਾ ਕੇ ਰੱਖ ਦਿੱਤਾ ਉਸ ਖਬਰ ਨੇ। ਮੈਂ ਤੇ ਹੁਣੇ ਜੇ ਵੀਡੀਓ ਕਲਿੱਪ ਦੇਖਿਆ, ਹੈਰਾਨ ਹੋ ਗਿਆ, ਉਹ ਦੇਖਿਆ ਨਹੀਂ ਗਿਆ। ਮਜਬੂਰੀ ਵਸ ਦੇ ਵਿੱਚ ਉਹ ਸਟੇਜਾਂ ਤੇ ਚੜ੍ਹ ਕੇ ਡਾਂਸ ਕਰਦੀਆਂ ਨੇ, ਨੱਚਦੀਆਂ ਨੇ। ਨਹੀਂ ਤੇ ਕਿਹਨੂੰ, ਕਈ ਵਾਰੀ ਅਸੀਂ ਵੀ ਜਾ ਕੇ ਦੇਖਦੇ ਹਾਂ ਸਾਧ ਸੰਗਤ, ਮੈਰਿਜ ਪੈਲੇਸ ਦੇ ਵਿੱਚ ਜਾਣਾ ਪੈਂਦਾ, ਜਾਣ ਪਛਾਣ ਹੋਣ ਕਰਕੇ ਜਾਣਾ ਪੈਂਦਾ, ਜਦੋਂ ਕਿਤੇ ਇਨਵੀਟੇਸ਼ਨ ਕਾਰਡ ਆਉਂਦਾ ਜਾਣਾ ਪੈਂਦਾ। ਤੇ ਜਦੋਂ ਉਹਨਾਂ ਬੱਚੀਆਂ ਦੇ ਵੱਲ ਦੇਖਦੇ ਹਾਂ ਤੇ ਝੂਠਾ ਜਿਹਾ ਹਾਸਾ ਉਹਨਾਂ ਦੇ ਚਿਹਰੇ ਦੇ ਉੱਤੇ ਦਿਖਾਈ ਦਿੰਦਾ ਵੀ ਉੱਪਰੋਂ ਉੱਪਰੋਂ ਤੇ ਹੱਸਦੀਆਂ, ਖੌਰੇ ਘਰ ਦੇ ਵਿੱਚ ਕਿੰਨੀ ਕੁ ਮਜਬੂਰੀ ਹੋਣੀ ਹੈ। ਨਹੀਂ ਤੇ ਕਿਹੜੀ ਮਾਂ ਦਾ ਦਿਲ ਕਰਦਾ ਵੀ ਥੋੜੇ ਥੋੜੇ ਛੋਟੇ ਛੋਟੇ ਕੱਪੜੇ ਪਾ ਕੇ ਆਪਣੀ ਬੱਚੀ ਨੂੰ ਭੇਜੇ ਵੀ ਸਟੇਜਾਂ ਦੇ ਉੱਤੇ ਜਾ ਕੇ ਨੱਚ, ਨਾਚ ਦਿਖਾ, ਕਿਹੜੀ ਮਾਂ ਦਾ ਦਿਲ ਕਰਦਾ? ਮਜਬੂਰੀ ਵਸ ਦੇ ਵਿੱਚ ਉਹ ਸਟੇਜ ਦੇ ਉੱਤੇ ਆ ਕੇ ਨੱਚਦੀਆਂ ਨੇ। ਤੇ ਅਸੀਂ ਕਿਤੇ ਉਹਨੂੰ ਛੇੜਿਆ ਵਗੈਰਾ ਹੋਣਾ ਕਿਸੇ ਮੁੰਡੇ ਨੇ ਤੇ ਉਹਨੇ ਥੋੜਾ ਜਿਹਾ ਟੋਕਿਆ ਹੋਣਾ ਵੀ ਮੈਨੂੰ ਕਿਉਂ ਛੇੜਦਾ, ਬਸ ਖੁੰਦਕਬਾਜ਼ੀ ਦੇ ਵਿੱਚ ਸਾਹਮਣੇ ਖੜੇ ਹੋ ਕੇ ਸਿੱਧਾ ਡਾਇਰੈਕਟਲੀ ਗੋਲੀ ਮਾਰ ਕੇ ਮਾਰ ਦਿੱਤਾ। ਘਰ ਵਾਲਿਆਂ ਤੋਂ ਕਹਿੰਦੇ ਪਤਾ ਲੱਗਿਆ ਵੀ ਉਹਦਾ ਨਾਮ ਕੁਲਵਿੰਦਰ ਕੌਰ ਹੈ ਤੇ ਉਹ ਪ੍ਰੈਗਨੈਂਟ ਸੀ। ਉਹ ਬੱਚੀ ਜਿਹੜੀ ਸਟੇਜ ਦੇ ਉੱਤੇ ਨੱਚਦੀ ਪਈ ਸੀ ਨਾ, ਜਿਹਨੂੰ ਗੋਲੀ ਮਾਰ ਕੇ ਸ਼ਰੇਆਮ ਮਾਰ ਕੇ ਰੱਖ ਦਿੱਤਾ। ਸੱਜਣਾ, ਮੇਰੀ ਗੱਲ ਦੱਸ, ਗੱਲ ਦਾ ਜਵਾਬ ਮੈਂ ਪੁੱਛਣਾ ਚਾਹਾਂਗਾ ਜਿਹਨੇ ਗੋਲੀ ਮਾਰੀ ਹੈ। ਕੱਲ ਨੂੰ ਤੇਰੀ ਧੀ ਭੈਣ ਨੂੰ ਕੋਈ ਸ਼ਰੇਆਮ ਬਾਜ਼ਾਰ ਦੇ ਵਿੱਚ ਛੇੜਦਾ ਹੋਵੇ ਤੇ ਤੇਰੀ ਧੀ ਭੈਣ ਮਨਾ ਕਰੇ ਵੀ ਕਿਉਂ ਮੇਰੇ ਨਾਲ ਏਦਾਂ ਦੀ ਗੰਦੀ ਹਰਕਤ ਕਰਦਾ, ਤੇ ਉਹ ਫਿਰ ਗੋਲੀ ਸ਼ਰੇਆਮ ਤੇਰੇ ਤੇ ਮਾਰ ਦੇ, ਤੇਰੇ ਤੇ ਕੀ ਬੀਤੇਗੀ? ਇੱਕ ਪਾਸੇ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਪੁਰਬ ਮਨਾ ਰਹੇ ਹਾਂ, ਅਖੇ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿੰਦੇ, ਉਹ ਸੱਜਣਾ, ਨਾ ਤੇ ਕਿਸੇ ਤੋਂ ਡਰਨਾ, ਨਾ ਕਿਸੇ ਨੂੰ ਡਰਾਉਣਾ, ਆਪਣੇ ਹੱਥ ਦੇ ਵਿੱਚ ਫੜੀ।